ਇਸ ਨੂੰ ਗੱਲ ਕਰਾਂਗੇ ਪੰਜਾਬ ਦੇ ਵਿੱਚ ਅਧਿਆਪਕਾਂ ਦੀਆਂ ਵੱਡੀ ਗਿਣਤੀ 'ਚ ਅਸਾਮੀਆਂ ਬਾਰੇ। ਸੋ ਇਹ ਪੂਰੀ ਵੀਡੀਓ ਐਂਡ ਤੱਕ ਜ਼ਰੂਰ ਦੇਖਿਓ, ਮੈਂ ਤੁਹਾਨੂੰ ਇੱਕ ਇੱਕ ਚੀਜ਼ ਦੱਸ ਰਿਹਾ। ਜੇਕਰ ਤੁਸੀਂ ਪੀਐਸਟੈਟ ਵਾ ਇਸ ਵਾਰ ਜਿਹੜਾ ਕੁਆਲੀਫਾਈ ਕਰ ਲਿਆ ਜਾਂ ਤੁਸੀਂ ਪਿਛਲੇ ਸਾਲਾਂ ਤੋਂ ਪੀਐਸਟੈਟ ਕੁਆਲੀਫਾਈ ਕਰ ਰਹੇ ਹੋ, ਤਾਂ ਤੁਹਾਡੇ ਵਾਸਤੇ ਇਹ ਬਹੁਤ ਹੀ ਜ਼ਰੂਰੀ ਗੱਲ ਹੈ। ਤੁਹਾਡੇ ਵਾਸਤੇ ਇੱਕ ਇੱਕ ਪੁਆਇੰਟ ਇਸ ਵੀਡੀਓ ਦਾ ਲਾਜ਼ਮੀ ਹੋਏਗਾ, ਠੀਕ ਹੈ? ਤੇ ਤੁਸੀਂ ਕਿਸੇ ਵੀ ਐਗਜ਼ਾਮ ਦੀ ਤਿਆਰੀ ਕਰ ਰਹੇ ਹੋ, ਉਹ ਵੀ ਵੀਡੀਓ ਦੇ ਐਂਡ ਤੇ ਤੁਹਾਨੂੰ ਦੱਸਿਆ ਜਾਊਗਾ ਕਿ ਸਟ੍ਰੈਚ ਦੀ ਕਿੱਦਾਂ ਕਰਨਾ ਹੈਗਾ। ਸੋ ਤੁਸੀਂ ਦੇਖ ਸਕਦੇ ਹੋ ਵੀ ਜਿਵੇਂ ਕਿ ਆਪਾਂ ਨੂੰ ਪਿੱਛੇ ਇੱਕ ਕੁਝ ਦਿਨ ਪਹਿਲਾਂ ਇੱਕ ਨਿਊਜ਼ ਆਈ ਸੀ, ਮੰਨ ਲਓ ਵੀ ਇੱਕ ਕਟਿੰਗ ਸਪੋਕਸਮੈਨ ਦੀ ਸੀ ਸ਼ਾਇਦ ਜਾਂ ਕਿਸੇ ਹੋਰ ਅਖਬਾਰ ਦੀ ਸੀ ਕਿ ਦਸ ਹਜ਼ਾਰ ਪੋਸਟਾਂ ਦੀ ਜਿਹੜੀ ਗੱਲ ਦੱਸੀ ਗਈ ਸੀ ਕਿ ਦਸ ਹਜ਼ਾਰ ਪੋਸਟਾਂ ਅਧਿਆਪਕਾਂ ਬਾਰੇ ਗੱਲ ਕੀਤੀ, ਪਰ ਅਸਲ ਦੇ ਵਿੱਚ ਇਹ ਦਸ ਹਜ਼ਾਰ ਨਹੀਂ, ਇਹ ਪੰਦਰਾਂ ਹਜ਼ਾਰ ਹੈ। ਉਹ ਕਿਵੇਂ ਆ, ਉਹ ਅਸਲ ਸੱਚ ਮੈਂ ਤੁਹਾਨੂੰ ਦੱਸਣ ਜਾ ਰਿਹਾ ਵੀ ਦੇਖੋ, ਇਹ ਸਿੱਖਿਆ ਕ੍ਰਾਂਤੀ ਦੀ ਗੱਲ ਇਸ ਸਰਕਾਰ ਨੇ ਕੀਤੀ ਹੈ। ਕੀ ਸਿੱਖਿਆ ਕ੍ਰਾਂਤੀ ਆ ਰਹੀ ਹੈ ਹੁਣ, ਤੇ ਹੁਣ ਤੁਸੀਂ ਸਿੱਖਿਆ ਕ੍ਰਾਂਤੀ ਲਿਆਉਣੀ ਆ, ਉਹੀ ਸਾਰੀ ਗੱਲ ਦੱਸਣ ਜਾ ਰਹੇ ਆ। ਆ ਵੀ ਨਿਊਜ਼ ਤੁਹਾਡੇ ਸਾਹਮਣੇ ਹੈਗੀ ਆ, ਤੁਸੀਂ ਦੇਖ ਸਕਦੇ ਹੋ। ਇਹਨੂੰ ਪ੍ਰੋਪਰ ਮੈਂ ਇੱਕ ਇੱਕ ਚੀਜ਼ ਨੂੰ ਪੜਾਂਗਾ ਤੇ ਤਾਂ ਹੀ ਤੁਸੀਂ ਅੱਗੇ ਅੱਗੇ ਜਿਹੜੀ ਭਰਤੀ ਆ ਉਹਦੇ ਵਾਸਤੇ ਤੁਸੀਂ ਤਿਆਰ ਰਹਿਣਾ, ਤੇ ਤਿਆਰੀ ਆਪ ਕਰਨੀ ਪਊਗੀ, ਠੀਕ ਆ, ਕਿਸੇ ਦੂਸਰੇ ਨੇ ਨਹੀਂ ਕਰਨੀ। ਤੇ ਪੋਸਟਾਂ ਆਪਣੇ ਆਪ ਨਹੀਂ ਆਉਣੀਆਂ, ਲਿਆਉਣੀਆਂ ਪੈਣੀਆਂ। ਕਿੰਨੀਆਂ ਪੋਸਟਾਂ ਉਹ ਗੱਲ ਕਰਦੇ ਆ। ਤੁਸੀਂ ਦੇਖੋ ਵੀ ਹੈੱਡਮਾਸਟਰ, ਪ੍ਰਿੰਸੀਪਲ ਅਤੇ ਲੈਕਚਰਾਰਾਂ ਦੀਆਂ ਹਜ਼ਾਰਾਂ ਪੋਸਟਾਂ ਖਾਲੀ ਪਈਆਂ ਨੇ ਵੀ। ਕਿੰਨੀਆਂ ਵੀ? ਹਜ਼ਾਰਾਂ ਪੋਸਟਾਂ। ਪੜ੍ਹਦੇ ਆ ਪੂਰੀ ਖਬਰ ਵੀ। ਦੇਖੋ, ਨੌਂ ਮਾਰਚ ਦੀ ਬਿਲਕੁਲ ਇਹ ਤਾਜ਼ਾ ਖਬਰ ਹੈ ਕਿ ਅਧਿਆਪਕਾਂ ਤੋਂ ਬਗੈਰ ਸਿੱਖਿਆ ਕ੍ਰਾਂਤੀ ਦੇ ਵਾਅਦੇ ਪੂਰੇ ਨਹੀਂ ਹੋ ਸਕਦੇ। ਸਰਕਾਰ ਨੇ ਸਿਰਫ ਛਿਆਹਠ ਪੈਂਤੀ, ਤੇਈ ਸੌ ਚੌਂਹਠ ਤੇ ਉਨਾਹਠ ਸੌ ਚੁਰਾਨਵੇਂ, ਠੀਕ ਹੈ, ਇਹ ਪੋਸਟਾਂ ਕਾਂਗਰਸ ਸਰਕਾਰ ਨੇ ਕੱਢੀਆਂ ਸੀ, ਇਸ ਸਰਕਾਰ ਨੇ ਨਹੀਂ ਵੀ, ਕਾਂਗਰਸ ਸਰਕਾਰ ਨੇ ਕੱਢੀਆਂ ਸੀ। ਔਰ ਪੋਸਟਾਂ ਜੋ ਕਾਂਗਰਸ ਸਰਕਾਰ ਨੇ ਕੱਢੀਆਂ ਸੀ ਉਹਨਾਂ ਵਿੱਚੋਂ ਚੌਦਾਂ ਹਜ਼ਾਰ ਨੌ ਸੌ ਤਰਾਨਵੇਂ ਵਿੱਚੋਂ ਕੇਵਲ ਪੰਜ ਹਜ਼ਾਰ, ਇਹ ਸਾਰੀਆਂ ਚੌਦਾਂ ਹਜ਼ਾਰ ਨੌ ਸੌ ਤਰਾਨਵੇਂ ਪੋਸਟਾਂ ਹੋ ਗਈਆਂ ਸੀ ਈਟੀਟੀ ਦੀਆਂ ਵੱਡੀ ਗਿਣਤੀ 'ਚ, ਜੋ ਕਿ ਪਿਛਲੀ ਸਰਕਾਰ ਨੇ ਕੱਢੀਆਂ ਸੀ। ਇਹ 'ਚੋਂ ਸਿਰਫ ਕਹਿੰਦੇ ਕੇਵਲ ਪੰਜ ਹਜ਼ਾਰ ਅਧਿਆਪਕਾਂ ਨੂੰ ਹੀ ਨਿਯੁਕਤ ਕੀਤਾ ਗਿਆ। ਇਹ ਸਾਰੀਆਂ ਈਟੀਟੀ ਦੀਆਂ ਪੋਸਟਾਂ ਸੀ ਵੀ। ਅੱਗੇ ਸੁਣ ਲਓ, ਕਹਿੰਦੇ master cadre ਬਾਰੇ ਪੂਰਾ ਧਿਆਨ ਦਿਓ। Master cadre, ਲੈਕਚਰਾਰ ਕੇਡਰ ਅਤੇ ਹੈਡਮਾਸਟਰ ਤੇ ਪ੍ਰਿੰਸੀਪਲ ਇੱਕ ਵੀ ਭਰਤੀ ਨਹੀਂ ਕੀਤੀ ਗਈ ਵੀ, ਠੀਕ ਆ, ਇੱਕ ਵੀ ਭਰਤੀ ਇਹਨਾਂ ਦੀ ਨਹੀਂ ਆਈ। ਕਿਸ ਗੱਲ ਦੀ ਗੱਲ ਕਰ ਰਹੇ ਆ ਵੀ ਇਸ ਸਰਕਾਰ ਦੇ ਵਿੱਚ। ਹੁਣ ਤੁਸੀਂ ਇੱਕ ਇਸ ਚੀਜ਼ ਤੋਂ, ਇਸ ਵੀਡੀਓ ਤੋਂ ਇੰਨਾ ਤੁਹਾਨੂੰ ਮੋਟੀਵੇਟ ਹੋ ਜਾਣਾ ਚਾਹੀਦਾ ਕਿ ਜਦੋਂ ਭਰਤੀ ਆਊਗੀ ਤਾਂ ਵੱਡੀ ਗਿਣਤੀ 'ਚ ਭਰਤੀ ਆਊਗੀ ਤੇ ਵੱਡੀ ਗਿਣਤੀ 'ਚ ਹੀ ਲਿਆਉਣੀ ਆ, ਠੀਕ ਹੈ। ਬਹੁਤ ਕੁਝ ਖਾਲੀ ਪਿਆ ਆ, ਦੇਖੋ ਵੀ ਤੁਹਾਡੇ ਸਾਹਮਣੇ, ਚੈੱਕ ਕਰੋ ਕੀ ਰਿਹਾ। ਕਹਿੰਦੇ ਵੀ ਹੈਡਮਾਸਟਰ ਤੇ ਪ੍ਰਿੰਸੀਪਲ ਇੱਕ ਭਰਤੀ ਵੀ ਨਹੀਂ ਕੀਤਾ ਗਿਆ ਇਸ ਸਰਕਾਰ ਨੇ। ਕਹਿੰਦੇ ਦੋ ਹਜ਼ਾਰ ਸੈਕੰਡਰੀ, ਸਤਾਰਾਂ ਸੌ ਹਾਈ ਸਕੂਲ ਜਿਹਨੂੰ ਕਹਿੰਦੇ ਆ, ਤੇ ਚੌਵੀ ਸੌ ਪੰਤਾਲੀ ਮਿਡਲ ਸਕੂਲਾਂ ਦੇ ਅੰਦਰ, ਭਾਵ ਪੰਦਰਾਂ ਹਜ਼ਾਰ master cadre ਦੀਆਂ ਅਸਾਮੀਆਂ ਖਾਲੀ ਪਈਆਂ ਨੇ। ਪੰਦਰਾਂ ਹਜ਼ਾਰ master cadre ਦੇ ਵਿੱਚ ਜਿਹੜੀਆਂ ਅਸਾਮੀਆਂ ਖਾਲੀ ਨੇ। ਦੇਖੋ ਵੀ ਤੇਈ ਮਾਰਚ ਦਾ ਇੱਕ ਸੰਘਰਸ਼ ਜਸਵੰਤ ਸਿੰਘ ਘੁਬਾਇਆ ਯੂਨੀਅਨ ਪ੍ਰਧਾਨ ਜਿਹੜੇ ਕੰਮ ਕਰ ਰਹੇ ਆ ਉਹਨਾਂ ਨੇ ਰੱਖਿਆ ਗਿਆ, ਤੇ ਤੇਈ ਮਾਰਚ ਨੂੰ ਸੰਗਰੂਰ ਵੇਰਕਾ ਪਲਾਂਟ ਪਹੁੰਚੋ ਵੀ ਪੰਦਰਾਂ ਹਜ਼ਾਰ ਅਸਾਮੀਆਂ ਜੇ ਆ ਗਈਆਂ ਨਾ, ਸਮਝ ਲਓ ਕਿ ਤੁਹਾਡਾ ਪੀਐਸ ਟੈਟ ਕੀਤਾ ਹੋਇਆ, ਜੇ ਤੁਹਾਡੀ ਮਿਹਨਤ ਕੀਤੀ ਹੋਈ ਕਿਤੇ ਵਿਅਰਥ ਹੀ ਨਹੀਂ ਜਾਊਗੀ। ਇਸ ਲਈ ਪੰਦਰਾਂ ਹਜ਼ਾਰ ਪੋਸਟਾਂ ਇਸ ਸਰਕਾਰ ਤੋਂ ਕਢਾਉਣੀਆਂ। ਸਿੱਖਿਆ ਦੀ ਕ੍ਰਾਂਤੀ ਤੇ ਇਸ ਸਰਕਾਰ ਨੇ ਸਾਡੇ ਤੋਂ ਵੋਟਾਂ ਲਈਆਂ ਨੇ, ਤੁਹਾਡੇ ਤੋਂ ਲਈਆਂ, ਸਾਰਿਆਂ ਤੋਂ ਲਈਆਂ, ਠੀਕ ਹੈ ਵੀ। ਸੋ ਅੱਗੇ ਦੇਖੋ ਹੋਰ ਇਸ ਖਬਰ ਨੂੰ ਪੜ੍ਹੋ ਥੋੜ੍ਹਾ ਜਿਹਾ।
ਕਹਿੰਦੇ ਵੀ ਅੱਠ ਹਜ਼ਾਰ ਲੈਕਚਰਾਰ। ਦੇਖੋ ਵੀ ਜਿਹੜੇ ਐਮਏ ਕਰੀ ਫਿਰਦੇ ਆ, ਐਮਏ ਕਰਨ ਦਾ ਅੱਜ ਤੱਕ ਕੱਖ ਫਾਇਦਾ ਨਹੀਂ ਹੋਇਆ। ਮੈਂ ਇਸੇ ਕਰਕੇ ਐਮਏ ਖੁਦ ਨਹੀਂ ਕੀਤੀ ਬਈ, ਕਿਉਂਕਿ ਮੈਨੂੰ ਪਤਾ ਐਮਏ ਕਰਨ ਦਾ ਫਾਇਦਾ ਹੀ ਨਹੀਂ ਹੈਗਾ, ਕਿਉਂਕਿ ਪੋਸਟਾਂ ਨਹੀਂ ਆਉਂਦੀਆਂ, ਪ੍ਰੋਫੈਸਰ ਦੀਆਂ ਪੋਸਟਾਂ ਨਹੀਂ ਆਈਆਂ, ਲੈਕਚਰਾਰ ਦੀਆਂ ਪੋਸਟਾਂ। ਐਮਏ ਕਰਕੇ ਕੀ ਕਰੋਗੇ? ਡਿਗਰੀਆਂ ਹੱਥ 'ਚ ਰੱਖੀ ਰੱਖੋਗੇ, ਠੀਕ ਹੈ। ਤੁਸੀਂ ਇਹ ਦੇਖੋ ਵੀ ਅੱਠ ਹਜ਼ਾਰ ਪੋਸਟਾਂ ਲੈਕਚਰਾਰ ਦੀਆਂ ਪਈਆਂ ਨੇ, ਲੈਕਚਰਾਰ ਦੀਆਂ, ਠੀਕ ਹੈ, ਤੇ ਅੱਠ ਸੌ ਪੋਸਟਾਂ ਵੀ ਹੈੱਡਮਾਸਟਰ ਦੀਆਂ ਤੇ ਇੱਕ ਹਜ਼ਾਰ ਪੋਸਟਾਂ ਪ੍ਰਿੰਸੀਪਲ ਦੀਆਂ ਖਾਲੀ ਪਈਆਂ ਨੇ। ਤੇ ਪੇਂਡੂ ਖੇਤਰਾਂ ਦੇ ਸੀਨੀਅਰ ਸੈਕੰਡਰੀ ਸਕੂਲਾਂ ਦੇ ਅੰਦਰ ਨਾ ਤਾਂ ਪ੍ਰਿੰਸੀਪਲ ਦੇ ਤੇ ਨਾ ਹੀ ਲੈਕਚਰਾਰ ਨੇ, ਠੀਕ ਹੈ। ਸੋ ਇਹ ਚੀਜ਼ ਤੁਹਾਡੇ ਸਾਹਮਣੇ ਹੈਗੀ ਹੈ ਵੀ ਇੰਨੀਆਂ ਪੋਸਟਾਂ ਖਾਲੀ ਪਈਆਂ ਨੇ। ਤੁਹਾਨੂੰ ਥੋੜ੍ਹਾ ਜਿਹਾ ਸੰਘਰਸ਼ ਕਰਨ ਦੀ ਲੋੜ ਆ ਵੀ ਜੇ ਤੁਸੀਂ ਵੱਡੀ ਗਿਣਤੀ 'ਚ ਜੁੜਦੇ ਹੈਗੇ ਹੋ, ਚਾਹੇ ਲੈਕਚਰਾਰ ਵਾਲੇ ਹੈਗੇ ਹੋ, ਚਾਹੇ ਮਾਸਟਰ ਕੇਡਰ ਵਾਲੇ ਹੈਗੇ ਹੋ, ਤੇ ਜੁੜਨਾ ਪੈਣਾ। ਇੰਨੀ ਵੱਡੀ ਗਿਣਤੀ 'ਚ ਪੋਸਟਾਂ ਖਾਲੀ ਨੇ, ਈਟੀਟੀ ਵਾਲੇ ਵੀ, ਠੀਕ ਹੈ, ਤਾਂ ਪੋਸਟਾਂ ਜਲਦੀ ਜਿਹੜੀਆਂ ਆ ਜਾਣਗੀਆਂ। ਹੁਣ ਗੱਲ ਰਹਿ ਗਈ ਵੀ ਇਹਨਾਂ ਪੋਸਟਾਂ ਤੋਂ ਬਾਅਦ ਅਸੀਂ ਤਿਆਰੀ ਕਿਵੇਂ ਕਰਨੀ ਆ। ਦੇਖੋ, ਆਪਣੇ YouTube channel ਤੇ ਵੀ ਫ੍ਰੀ ਕਲਾਸਾਂ ਜਿਹੜੀਆਂ master cadre S S T ਦੀ ਡੇਲੀ ਤਿੰਨ ਵਜੇ ਕਲਾਸ ਹੁੰਦੀ ਹੈ, ਠੀਕ ਹੈ, ਤੇ ਇਸ ਤੋਂ ਇਲਾਵਾ ਪੀ ਐਸ ਆਪਣੀ ਕਿਹੜੀ ਹੈਗੀ ਹੈ master cadre punjabi ਦੀ ਰਾਤੀ ਅੱਠ ਵਜੇ ਹੁੰਦੀ ਆ। ਪਰ ਫਿਰ ਵੀ ਜੇ ਤੁਸੀਂ ਥਿਉਰੀ ਤੌਰ ਤੇ ਸਾਰੀਆਂ ਚੀਜ਼ਾਂ ਕਰਨਾ ਚਾਹੁੰਦੇ ਹੋ ਵੀ, ਇਹ ਆਪਣੇ ਦੋ ਤਰ੍ਹਾਂ ਦੇ ਕੋਰਸ ਆ ਵੀ ਇਹਨਾਂ ਕੋਰਸਾਂ ਨੂੰ ਫੋਲੋ ਕਰ ਸਕਦੇ ਹੋ। ਇਹਨਾਂ ਕੋਰਸਾਂ ਦੇ ਰਾਹੀਂ ਤੁਸੀਂ ਇੱਕ ਸੌ ਪੰਤਾਲੀ ਪਲੱਸ ਸਕੋਰ ਲਿਜਾ ਸਕਦੇ ਹੋ। ਪਿੱਛੇ ਤੁਹਾਨੂੰ ਦੱਸਿਆ ਸੀ ਵੀ ਸਬੂਤ ਵੀ ਤੁਹਾਨੂੰ ਦਿਖਾਏ ਸੀ, ਆਪਣੇ ਐਸਐਸਟੀ ਦਾ ਜਿਹੜਾ ਕੋਰਸ ਪਹਿਲਾਂ ਲਾਂਚ ਕੀਤਾ ਸੀ, ਅਧੂਰਾ ਕੋਰਸ ਸੀ, ਇੱਕ ਸੌ ਪੰਤਾਲੀ ਪਲੱਸ ਸਟੂਡੈਂਟ ਸਕੋਰ ਲੈ ਕੇ ਗਏ ਨੇ। ਜਿਹਦੇ ਡੇਢ ਸੌ ਤੋਂ ਇੱਕ ਸੌ ਪੰਤਾਲੀ ਆ ਗਏ ਸਮਝ ਲਓ ਤਾਂ ਫਿਰ ਲੱਗੇ ਹੀ ਪਿਆ, ਠੀਕ ਹੈ। ਸੋ ਉਣੰਜਾ ਸੌ ਨੜਿਨਵੇਂ ਦਾ ਸਿਰਫ ਆਪਣਾ ਇੱਥੇ ਕੋਰਸ ਹੈਗਾ, ਤੁਸੀਂ ਦੇਖ ਸਕਦੇ ਹੋ ਉਣੰਜਾ ਸੌ ਨੜਿਨਵੇਂ ਦਾ ਕੋਰਸ ਹੈਗਾ ਸਿਰਫ, ਠੀਕ ਹੈ, ਅਠਵੰਜਾ ਪਰਸੈਂਟ ਆਫ ਆ, ਆਉਣ ਵਾਲੇ ਦਿਨਾਂ 'ਚ ਫੀਸ ਵਧੇਗੀ। ਇਹ ਕੋਰਸ ਤੁਸੀਂ ਬਾਏ ਕਰ ਸਕਦੇ ਹੋ। ਇਹ ਕੋਰਸ ਬਾਏ ਕਿਵੇਂ ਕਰਨਾ ਉਹ ਵੀ ਤੁਹਾਨੂੰ ਦੱਸਦੇ ਹਾਂ। ਉਸ ਤੋਂ ਇਲਾਵਾ ਪੰਜਾਬੀ ਮਾਸਟਰ ਕੇਡਰ ਦੀ ਤਿਆਰੀ ਕਰ ਰਹੇ ਹੋ, ਇਹਦੇ ਵਾਸਤੇ ਵੀ ਸੇਮ ਉਣੰਜਾ ਸੌ ਨੜਿਨਵੇਂ ਰੁਪਏ ਦਾ ਕੋਰਸ ਤੁਹਾਨੂੰ ਮਿਲ ਜਾਊਗਾ, ਠੀਕ ਹੈ। ਇਹ ਕੋਰਸ ਵੀ ਬਾਏ ਕਰ ਸਕਦੇ ਹੋ। ਇਹ ਕੋਰਸ ਆਪਾਂ ਪਹਿਲੀ ਵਾਰ ਕੀਤਾ, ਪਰ ਟਾਰਗੇਟ ਰਹੂਗਾ ਵੀ ਡੇਢ ਸੌ ਚੋਂ ਡੇਢ ਸੌ ਆਉਣਗੇ ਪੰਜਾਬੀ ਮਾਸਟਰ ਕੇਡਰ ਦੇ। ਇੰਨੀ ਤਕੜੀ ਸਟੱਡੀ ਆਪਾਂ ਕਰਵਾਉਣ ਜਾ ਰਹੇ ਹਾਂ ਇਸ ਕੋਰਸ ਦੇ ਰਾਹੀਂ, ਠੀਕ ਹੈ। ਇਹ ਕੋਰਸ ਤੁਸੀਂ ਬਾਏ ਕਰਦੇ ਹੋ, ਬਾਏ ਕਰਨ ਲਈ ਆ ਐਪ ਰਹੂਗਾ ਵੀ ਐਮ ਐਸ ਡਬਲਯੂ ਸਟੱਡੀ, ਇਸ ਐਪ ਨੂੰ ਪਲੇ ਸਟੋਰ ਤੇ ਆ ਕੇ ਡਾਊਨਲੋਡ ਕਰ ਲਓ। ਹੁਣ ਜਿਨ੍ਹਾਂ ਦੇ ਭੁਲੇਖਾ ਵੀ ਮਾਸਟਰ ਕੇਡਰ ਦੀਆਂ ਪੋਸਟਾਂ ਤਾਂ ਆਉਣੀਆਂ ਨਹੀਂ, ਇਹ ਨਹੀਂ ਕਰਨਾ, ਬਾਹਰ ਨਹੀਂ ਕਰਨਾ। ਸੋ ਮਾਸਟਰ ਕੇਡਰ ਦੀਆਂ ਪੋਸਟਾਂ ਆਉਣੀਆਂ ਨਹੀਂ, ਲਿਆਉਣੀਆਂ ਨੇ। ਕਿੰਨੀਆਂ ਨੇ ਵੀ? ਪੰਦਰਾਂ ਹਜ਼ਾਰ ਖਾਲੀ ਪਈਆਂ ਨੇ, ਲੈਕਚਰਾਰ ਦੀਆਂ ਅੱਠ ਹਜ਼ਾਰ ਪਈਆਂ ਨੇ। ਤੁਹਾਡੇ 'ਚ ਹਿੰਮਤ ਹੋਣੀ ਚਾਹੀਦੀ ਹੈ, ਤੁਹਾਡੇ 'ਚ ਵਲਵਲਾ ਹੋਣਾ ਚਾਹੀਦਾ, ਤੁਹਾਡੇ 'ਚ ਸੰਘਰਸ਼ ਹੋਣਾ ਚਾਹੀਦਾ, ਤਾਂ ਪੋਸਟਾਂ ਆਉਣਗੀਆਂ ਵੀ, ਠੀਕ ਹੈ। ਤੇ ਤੇਈ ਮਾਰਚ ਨੂੰ ਜਸਵੰਤ ਸਿੰਘ ਘੁਬਾਇਆ ਦੇ ਦੇ ਜਿਹੜੇ ਸੱਦੇ ਤੇ ਤੁਸੀਂ ਸੰਗਰੂਰ ਇੱਕ ਵਾਰੀ ਦੁਬਾਰਾ ਤੋਂ ਜਿਹੜਾ ਇੱਕ ਪ੍ਰੋਟੈਸਟ ਰੱਖਿਆ ਨਾ, ਉੱਥੇ ਮਿਲ ਜਾਣਾ ਹੈਗਾ ਜ਼ਰੂਰ। ਜੇਕਰ ਉਸ ਤੋਂ ਪਹਿਲਾਂ ਕੋਈ ਮੀਟਿੰਗ ਵਗੈਰਾ ਹੁੰਦੀ ਹੈ ਤਾਂ ਸਾਨੂੰ ਕੋਈ ਜਿਵੇਂ ਕਹਿੰਦੇ ਵੀ ਮਿੱਠੀਆਂ ਗੋਲੀਆਂ ਪਹਿਲਾਂ ਵੀ ਦਿੱਤੀਆਂ ਗਈਆਂ, ਦੁਬਾਰਾ ਕੋਈ ਮਿੱਠੀ ਗੋਲੀ ਦਿੱਤੀ ਜਾਂਦੀ ਹੈ ਤਾਂ ਹੋ ਸਕਦਾ ਪੋਸਟਪੈਂਡ ਹੋ ਜੇ ਉਹ ਜਿਹੜਾ ਧਰਨਾ ਤੇਈ ਮਾਰਚ ਦਾ, ਪਰ ਹਾਲੇ ਤੱਕ ਬਰਕਰਾਰ ਹੈਗਾ ਤੇਈ ਮਾਰਚ ਦਾ ਧਰਨਾ ਜਿਹੜਾ ਸੰਗਰੂਰ ਵੇਰਕਾ ਪਲਾਂਟ ਹੈ, ਉਸ ਵਿੱਚ ਸ਼ਿਰਕਤ ਕਰਨੀ ਹੈ। ਸੋ ਇਹ ਸੀ ਵੀ ਜਾਣਕਾਰੀ ਮਾਸਟਰ ਕੇਡਰ ਪੋਸਟਾਂ, ਲੈਕਚਰਰ, ਈਟੀਟੀ ਸਾਰਿਆਂ ਵਾਸਤੇ। ਜੇਕਰ ਤੁਸੀਂ ਵੀ ਅਧਿਆਪਕ ਬਣਨ ਦਾ ਸੁਪਨਾ ਰੱਖਦੇ ਹੋ, ਹੁਣੇ ਹੀ M S W study YouTube channel ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਦਾ ਬਟਨ ਦੱਬ ਲਓ। ਤੁਹਾਨੂੰ ਇਨ ਫਿਊਚਰ ਪ੍ਰੋਪਰ ਵਧੀਆ ਤੇ ਤਰੀਕੇ ਨਾਲ ਸਟੀਕ ਜਾਣਕਾਰੀ ਮਿਲਦੀ ਰਹੂਗੀ, ਕਦੋਂ ਪੋਸਟਾਂ ਆ ਰਹੀਆਂ, ਕਦੋਂ ਨਹੀਂ ਆ ਰਹੀਆਂ, ਕਿੱਦਾਂ ਤਿਆਰੀ ਕਰਨੀ ਹੈ, ਘੱਟ ਫੀਸ ਰਾਹੀਂ ਕਿਵੇਂ ਤਿਆਰੀ ਕਰਨੀ ਹੈ, ਫ੍ਰੀ ਤਿਆਰੀ ਕਿਵੇਂ ਕਰਨੀ ਹੈ। ਸੋ ਸਬਸਕ੍ਰਾਈਬ ਕਰ ਲਓ, ਫੇਸਬੁੱਕ ਤੇ ਦੇਖ ਰਹੇ ਤਾਂ ਫੋਲੋ ਕਰ ਲਓ ਵੀ, ਠੀਕ ਹੈ। ਜਾਣਕਾਰੀ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਨਾ। ਧੰਨਵਾਦ, thank you, take care, bye bye.